ਉਹ ਮੈਨੂੰ ਪੱਤਰਕਾਰ ਕਹਿੰਦੇ ਜੀ ਸੁਖਦੇਵ ਸਿੰਘ ਢੀਂਡਸਾ ਦੀ ਤੇ ਉਹਦੇ ਮੁੰਡੇ ਦੀ ਘਰ ਵਾਪਸੀ ਹੋ ਗਈ। ਮੈਂ ਕਿਹਾ ਕਿਹੜੇ ਘਰ 'ਚ ਵਾਪਸੀ ਹੋ ਗਈ? ਕਹਿੰਦੇ ਅਕਾਲੀ ਦਲ 'ਚ ਆ ਗਏ। ਮੈਂ ਕਿਹਾ ਇਹ ਤਾਂ ਆਪਦੇ ਘਰ ਹੀ ਮੁੜੇ ਨੇ। ਕਹਿੰਦੇ ਹਾਂ ਜੀ, ਘਰ ਵਾਪਸੀ ਹੋ ਗਈ। ਮੈਂ ਕਿਹਾ ਇਹ ਤਾਂ ਆਪ ਹੀ ਗਏ ਸੀ, ਆਪ ਹੀ ਮੁੜ ਆਏ, ਇਹਨੂੰ ਕਹਿੰਦੇ ਹੋ ਘਰ ਵਾਪਸੀ। ਉਹਦੇ ਮੰਨਾਂਗੇ ਜਿਹੜੇ ਘਰ ਲੋਕਾਂ ਨੇ ਇਹਨਾਂ ਤੋਂ ਖੋਹੇ ਨੇ ਨਾ ਚੰਡੀਗੜ੍ਹ ਵਾਲੇ, ਜਿਹਦੇ ਉਹਨਾਂ ਘਰਾਂ 'ਚ ਵਾਪਸੀ ਹੋ ਗਈ, ਉਹਦੇ ਮੰਨ ਜਾਂਗੇ। ਉਹਨਾਂ ਘਰਾਂ 'ਚ ਕੋਈ ਨਹੀਂ ਵੜਨ ਦਿੰਦਾ ਇਹਨਾਂ ਨੂੰ। ਇਹ ਤਾਂ ਉੱਥੋਂ ਸੋਫੇ ਸੂਫੇ ਵੀ ਚੱਕ ਲਿਆਏ ਸੀ ਵੀ ਪੱਕਾ ਹੀ ਲੱਗ ਗਿਆ ਕੰਮ, ਕਮਾ ਹੋ ਗਿਆ। ਉਹਨਾਂ ਘਰਾਂ 'ਚ ਨਹੀਂ ਵੜਨ ਦਿੰਦਾ ਕੋਈ। ਮੈਂ ਕੋਈ ਇਹੋ ਜਿਹੀ ਫਾਈਲ ਸਾਈਨ ਨਹੀਂ ਕਰਦਾ ਜਿਹਦੇ ਨਾਲ ਆਮ ਲੋਕਾਂ ਦੀ ਜੇਬ ਤੇ ਇੱਕ ਪੈਸੇ ਦਾ ਵੀ ਬੋਝ ਪਵੇ, ਤੇ ਇਹੋ ਜਿਹੀ ਫਾਈਲ ਮੈਂ ਕਦੇ ਵੀ ਨਹੀਂ ਛੱਡਦਾ ਜਿਹਦੇ ਨਾਲ ਲੀਡਰਾਂ ਨੇ ਜਿਹੜਾ ਪੈਸਾ ਲੁੱਟਿਆ ਉਹਨੂੰ ਬਾਹਰ ਕੱਢਣ 'ਚ ਕੋਈ ਟਾਈਮ ਲੱਗਦਾ ਹੋਵੇ। ਮੈਂ ਕਹਿੰਦਾ ਸਾਈਨ ਕਰੋ, ਪੈਸੇ ਕਢਾਓ ਇਹਨਾਂ ਦੀਆਂ ਜੇਬਾਂ 'ਚੋਂ, ਵਿਆਜ ਸਮੇਤ ਖਜ਼ਾਨੇ 'ਚ, ਖਜ਼ਾਨੇ 'ਚੋਂ ਸਿੱਧੇ ਲੋਕਾਂ ਕੋਲੇ। ਆਹ ਤਰੀਕਾ ਬਸ ਆਪਣਾ ਕੰਮ ਕਰਨ ਦਾ। ਪੁਰਾਣੀਆਂ ਪੁਰਾਣੀਆਂ ਕੱਸੀਆਂ, ਰਜਵਾਹੇ, ਸੂਏ ਬੰਦ। ਉਹ ਮੈਂ ਪੁੱਛਿਆ ਅਫਸਰਾਂ ਨੂੰ, ਮੈਂ ਕਿਹਾ ਜੀ ਮੈਂ ਕੱਸੀ 'ਚ ਨਹਾਉਂਦੇ ਰਹੇ ਹਾਂ ਅਸੀਂ ਬਚਪਨ 'ਚ, ਸਾਡੇ ਪਿੰਡ ਵਿੱਚ ਦੀ ਕੱਸੀ ਜਾਂਦੀ ਸੀ। ਮੈਂ ਕਿਹਾ ਕੱਸੀਆਂ ਕਿੱਧਰ ਗਈਆਂ? ਕਹਿੰਦੇ ਜੀ ਰਿਵਾਜ ਖਤਮ ਹੋ ਗਿਆ। ਮੈਂ ਕਿਹਾ ਰਿਵਾਜ ਖਤਮ ਹੋ ਗਿਆ, ਥੱਲੋਂ ਪਾਣੀ ਖਤਮ ਹੋਈ ਜਾਂਦਾ, ਤੁਸੀਂ ਰਿਵਾਜਾਂ ਦੇ ਚੱਕਰਾਂ 'ਚ ਪਈ ਜਾਂਦੇ ਹੋ। ਤੁਸੀਂ ਉਹ ਕੱਸੀਆਂ ਲੱਭੋ ਕਿੱਥੇ ਨੇ। ਕੱਸੀਆਂ ਲੱਭੀਆਂ ਖੱਤ ਚੋਂ, ਨਕਸ਼ਿਆਂ ਚੋਂ, ਥੱਲੇ ਅੰਡਰਗਰਾਉਂਡ ਪਾਈਪਾਂ ਪਾ ਕੇ। ਅੱਜ ਜਦੋਂ ਪੰਜਾਬ ਸਰਕਾਰ ਆਪਾਂ ਨੇ ਸੰਭਾਲੀ ਸੀ ਉਦੋਂ ਇੱਕੀ ਪਰਸੈਂਟ ਪਾਣੀ ਜਾਂਦਾ ਸੀ ਖੇਤਾਂ 'ਚ, ਇੱਕੀ ਪਰਸੈਂਟ ਨਹਿਰਾਂ ਦਾ। ਅੱਜ ਦੀ ਡੇਟ 'ਚ ਉਨਾਹਠ ਪਰਸੈਂਟ ਹੋ ਗਿਆ ਜੀ, ਉਣਾਹਠ ਪਰਸੈਂਟ। ਤੇ ਆਉਣ ਵਾਲੇ ਦਿਨਾਂ 'ਚ ਆਉਣ ਵਾਲੇ ਦਿਨਾਂ 'ਚ ਸੱਤਰ ਪਰਸੈਂਟ ਤੇ ਜਾਊ ਕੰਮ। ਸੱਤਰ ਪਰਸੈਂਟ ਆਪਣੀ ਜਿਹੜੀ ਸਿੰਚਾਈ ਹੈ ਖੇਤਾਂ ਦੀ ਉਹ ਨਹਿਰੀ ਪਾਣੀ ਰਾਹੀਂ। ਉਹਦੇ ਨਾਲ ਕੀ ਹੋਊਗਾ? ਸਾਢੇ ਚੌਦਾਂ ਲੱਖ ਟਿਊਬਵੈੱਲ ਹੈ, ਘੱਟੋ ਘੱਟ ਪੰਜ ਤੋਂ ਸੱਤ ਲੱਖ ਟਿਊਬਵੈੱਲ ਐਸੇ ਸੀਜ਼ਨ 'ਚ ਮੇਰਾ ਬੰਦ ਕਰਾਉਣ ਦਾ ਇਰਾਦਾ ਹੈ ਕਿ ਟਿਊਬਵੈੱਲ ਬੰਦ ਹੋ ਜਾਣ, ਥੱਲੋਂ ਧਰਤੀ ਦਾ ਪਾਣੀ ਬਚੂ ਤੇ ਗੁਰੂ ਸਾਹਿਬ ਦੇ ਕਹੇ ਹੋਏ ਬਚਨਾਂ ਨੂੰ ਵੀ ਥੋੜਾ ਜਿਹਾ ਪੂਰਾ ਕਰ ਦਾਂਗੇ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਨਾਲੇ ਬਿਜਲੀ ਬਚੂ, ਨਾਲੇ ਥੱਲੇ ਵਾਲਾ ਪਾਣੀ ਬਚੂ, ਨਾਲੇ ਜਿਹੜਾ ਨਹਿਰਾਂ ਵਾਲਾ ਪਾਣੀ ਹੈ ਉਹਦੇ 'ਚ ਨਾ ਉਪਜਾਊ ਸ਼ਕਤੀ ਹੁੰਦੀ ਹੈ, ਪਹਾੜਾਂ ਤੋਂ ਆਉਂਦਾ ਉਹ, ਤੇ ਉਹਦੇ 'ਚ ਨਾ ਮਿਨਰਲਸ ਹੁੰਦੇ ਨੇ, ਤੱਤ ਹੁੰਦੇ ਨੇ, ਫਸਲ ਵਧੀਆ ਬੰਪਰ ਫਸਲ ਹੁੰਦੀ ਹੁੰਦੀ ਹੈ ਉਹਦੇ ਨਾਲ। ਸੋ ਆਹ ਤਰੀਕੇ ਅਪਣਾਉਣ ਲੱਗੇ ਹੋਏ ਹਾਂ ਅਸੀਂ। ਮੈਂ ਕੋਈ ਕਿਸੇ ਬੱਸਾਂ 'ਚ ਹਿੱਸਾ ਪਾਉਣ ਨਹੀਂ ਆਇਆ ਇੱਥੇ, ਮੈਂ ਕੋਈ ਇੱਥੇ ਖੱਡਾਂ 'ਚ ਹਿੱਸਾ ਪਾਉਣ ਨਹੀਂ ਆਇਆ, ਮੈਂ ਕੋਈ ਇੱਥੇ ਢਾਬਿਆਂ 'ਚ ਹਿੱਸਾ ਪਾਉਣ ਨਹੀਂ ਆਇਆ। ਮੈਂ ਵੀ ਤਾਂ ਪੈਸੇ ਕਮਾ ਸਕਦਾ ਸੀ, ਮੈਂ ਤਾਂ ਵੱਡੇ ਕਲਾਕਾਰਾਂ 'ਚ ਮੇਰਾ ਨਾਮ ਆਉਂਦਾ ਸੀ, ਮੈਂ ਕਿਹੜਾ ਕੋਈ ਫੇਲ ਹੋ ਗਿਆ ਸੀ। ਅਰਵਿੰਦ ਕੇਜਰੀਵਾਲ ਜੀ ਦੋਨੋਂ ਹਸਬੈਂਡ ਵਾਈਫ, ਅਰਵਿੰਦ ਕੇਜਰੀਵਾਲ ਜੀ ਤੇ ਸੁਨੀਤਾ ਕੇਜਰੀਵਾਲ ਜੀ ਦੋਨੋਂ ਆਈਆਰਐਸ ਅਫਸਰ ਨੇ ਜੀ, ਇਨਕਮ ਟੈਕਸ ਦੇ ਕਮਿਸ਼ਨਰ ਨੇ ਦੋਨੋਂ ਹੀ। ਇਨਕਮ ਟੈਕਸ ਦਾ ਚਪੜਾਸੀ ਨਹੀਂ ਮਾਣ ਹੁੰਦਾ ਦਫ਼ਤਰ ਦਾ, ਬੋਰੀਆਂ ਭਰ ਕੇ ਲੈ ਕੇ ਜਾ ਸਕਦੇ ਸੀ ਉਹ ਵੀ ਨੋਟਾਂ ਦੀਆਂ। ਪਰ ਜਦੋਂ ਪ੍ਰਮਾਤਮਾ ਕੋਈ ਬਖਸ਼ਿਸ਼ ਕਰਦਾ ਕਿ ਭਾਈ ਤੈਥੋਂ ਆਹ ਕੰਮ ਲੈਣਾ, ਫਿਰ ਉਹ ਉਹ ਦਾਤ ਜਾਂ ਉਹ ਬਖਸ਼ਿਸ਼ ਜਿਹੜੀ ਹੈ, ਉਹ ਡਿਊਟੀ ਜਿਹੜੀ ਹੈ, ਉਹ ਵਾਪਸ ਨਹੀਂ ਕਰਨੀ ਚਾਹੀਦੀ। ਉਹ ਉਹ ਕੀ ਪਤਾ ਪਰਮਾਤਮਾ ਤੁਹਾਨੂੰ ਕਿਹੜੇ ਰਸਤੇ ਰਾਹੀਂ, ਕਿਹੜੇ ਬਾਈਪਾਸ ਰਾਹੀਂ ਲਿਆ ਕੇ ਤੁਹਾਡੇ ਤੋਂ ਕਿਹੜਾ ਕੰਮ ਲੈਂਦਾ। ਕਈ ਵਾਰੀ ਪਰਮਾਤਮਾ ਕੋਈ ਇਹੋ ਜਿਹਾ ਕੰਮ ਕਰਾ ਲੈਂਦਾ ਕਿਸੇ ਬੰਦੇ ਤੋਂ ਕਿ ਉਸ ਤੋਂ ਬਾਅਦ ਪ੍ਰਧਾਨਗੀਆਂ, ਪੈਸਾ, ਆ ਜਿਹੜੀਆਂ ਸਾਰੀਆਂ ਸਲੂਟ ਜਿਹੜੇ, ਉਹ ਸਾਰਾ ਕੁਝ ਥੱਲੇ ਰਹਿ ਜਾਂਦਾ। ਮੇਰੇ ਤੋਂ ਇੱਕ ਕੰਮ ਐਸਾ ਕਰਾ ਲਿਆ ਪਰਮਾਤਮਾ ਨੇ ਕਿ ਮੈਨੂੰ ਅੱਜ ਕੋਈ ਇਸ ਗੱਲ ਦਾ ਫਿਕਰ ਨਹੀਂ, ਕੱਲ ਨੂੰ ਆਉਂਦੀ ਅੱਜ ਆ ਜੇ, ਪਰ ਪਰਮਾਤਮਾ ਨੇ ਜੋ ਮੈਥੋਂ ਕੰਮ ਕਰਾ ਲਿਆ ਉਹ 'ਚ ਮੇਰਾ ਥੋੜਾ ਜਿਹਾ ਯੋਗਦਾਨ ਹੋ ਗਿਆ। ਯੋਗਦਾਨ ਕੀ ਹੋ ਗਿਆ? ਇਹ ਗੱਲ ਹੈਗੀ ਹੈ ਸਤਾਈ ਦਸੰਬਰ ਦੀ। ਸਤਾਈ ਦਸੰਬਰ ਨੂੰ ਦੋ ਹਜ਼ਾਰ ਅਠਾਰਾਂ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਹੁੰਦਾ। ਮੈਂ ਮੈਡਮ ਸਪੀਕਰ ਕੋਲੇ ਗਿਆ ਛੱਬੀ ਨੂੰ, ਮੈਂ ਕਿਹਾ ਜੀ ਕੱਲ ਨੂੰ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਹੈ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾਵੇ ਪਾਰਲੀਮੈਂਟ ਚੋਂ। ਕਹਿੰਦੇ ਪਹਿਲੇ ਤਾਂ ਕਭੀ ਹੁਆ ਨਹੀਂ। ਮੈਂ ਕਿਹਾ ਇਹੀ ਤਾਂ ਦੁੱਖ ਹੈ ਜੀ, ਪਹਿਲਾਂ ਕਿਉਂ ਨਹੀਂ ਹੋਇਆ? ਐਡੀ ਵੱਡੀ ਲਾਸਾਨੀ ਕੁਰਬਾਨੀ ਹੈ, ਪੰਜ ਤੇ ਸੱਤ ਸਾਲ ਦੇ ਸਾਹਿਬਜ਼ਾਦਿਆਂ ਨੇ ਈਨ ਨਹੀਂ ਮੰਨੀ ਤੇ ਨੀਹਾਂ ਚਿਣਵਾ ਤੇ ਸੂਬਾ ਸਰਹੰਦ ਨੇ। ਸ਼ਰਧਾਂਜਲੀ ਦੇਣੀ ਚਾਹੀਦੀ ਹੈ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗੇ। ਉਹ ਕਹਿੰਦੇ ਓਕੇ ਮੁਝੇ ਲਿਖ ਕੇ ਦੋ ਕਿਆ ਕਿਆ ਹੈ। ਮੈਂ ਲਿਖ ਕੇ ਦੇਤਾ ਕਿ ਸਤਾਰਾਂ ਸੌ ਪੰਜ ਈਸਵੀ ਦੇ ਵਿੱਚ ਪੰਜ ਸਾਲ ਦੀ ਤੇ ਸੱਤ ਸਾਲ ਦੀ ਉਮਰ ਸੂਬਾ ਸਰਹੰਦ ਨੇ ਜਿਹੜਾ ਦੀਵਾਰਾਂ 'ਚ ਚਿਣਾਤੇ ਸੀਗੇ ਛੋਟੇ ਸਾਹਿਬਜ਼ਾਦੇ। ਉਹ ਮੈਨੂੰ ਕਹਿੰਦੇ दूसरी एक विपक्ष पार्टी जो है वो हाउस चलने नहीं दे रही, वो पार्लियामेंट चलने नहीं दे रही, वो नारे लगाते हैं। ਮੈਂ ਕਿਹਾ ਜੀ ਉਹਨਾਂ ਨੂੰ ਉਹਨਾਂ ਦੀ ਜ਼ਿੰਮੇਵਾਰੀ ਮੇਰੀ ਹੈ, ਮੈਂ ਉਹਨਾਂ ਨੂੰ ਆਉਣ ਨਹੀਂ ਦਿੰਦਾ ਓਨਾ ਚਿਰ ਜਿੰਨੇ ਚਿਰ ਤੁਸੀਂ ਸ਼ਰਧਾਂਜਲੀ ਨਹੀਂ ਦਿੰਦੇ। ਕਹਿੰਦੇ ਠੀਕ ਹੈ। ਮੈਂ ਅਗਲੇ ਦਿਨ ਗਿਆ ਦਸ ਵਜੇ ਉਸ ਪਾਰਟੀ ਦੇ ਦਫ਼ਤਰ 'ਚ। ਮੈਂ ਕਿਹਾ ਜੀ ਮੈਂ ਤੁਹਾਡਾ ਸਾਥ ਦਿੰਦਾ ਹਮੇਸ਼ਾ, ਇੱਕ ਮੇਰਾ ਸਾਥ ਦੇ ਦਿਓ। ਅੱਜ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਹੈ, ਪਹਿਲਾਂ ਕਦੇ ਨਹੀਂ ਸ਼ਰਧਾਂਜਲੀ ਦਿੱਤੀ ਗਈ, ਅੱਜ ਸ਼ਰਧਾਂਜਲੀ ਸ਼ਾਂਤੀਪੂਰਵਕ ਤਰੀਕੇ ਨਾਲ ਹੋ ਲੈਣ ਦਿਓ, ਉਹਦੇ ਬਾਅਦ ਮੈਂ ਤੁਹਾਡਾ ਸਾਥ ਦੇਵਾਂਗਾ। ਉਹਨਾਂ ਨੇ ਕਹਿਤਾ ਕਿ ਜੋ मान साहब कहते हैं वो ठीक है, श्रद्धांजलि के बाद हम अपना पक्ष रखेंगे। ਸਤਾਈ ਦਸੰਬਰ ਨੂੰ ਗਿਆਰਾਂ ਵਜੇ ਸਭਾ ਸ਼ੁਰੂ ਹੋਈ, ਤਾਂ ਤੁਸੀਂ ਅੱਜ ਵੀ ਦੇਖ ਸਕਦੇ ਹੋ, ਟੀਵੀ ਤੇ ਪਿਆ ਉਹਦਾ ਰਿਕਾਰਡ। ਪਹਿਲੀ ਵਾਰ ਹੋਇਆ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਔਨ ਰਿਕਾਰਡ ਦਿੱਤੀ ਗਈ। ਔਨ ਰਿਕਾਰਡ ਕੀ ਹੁੰਦੀ ਹੈ? ਔਨ ਰਿਕਾਰਡ ਦਾ ਮਤਲਬ ਹੈ ਮੈਂ ਉੱਥੇ ਰਵਾਂ ਨਾ ਰਵਾਂ, ਅਗਲੇ ਸਾਲ, ਅੱਜ ਤੋਂ ਪੰਜ ਸੌ ਸਾਲ ਬਾਅਦ ਵੀ ਜਦੋਂ ਸਤਾਈ ਦਸੰਬਰ ਆਊਗੀ, ਭਾਰਤ ਦੀ ਪਾਰਲੀਮੈਂਟ ਦੇ ਵਿੱਚ ਗਿਆਰਾਂ ਵਜੇ ਆਉਣ ਸਾਰ ਸਭ ਤੋਂ ਪਹਿਲਾਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦੇ ਕੇ ਹੀ ਸਭਾ ਸ਼ੁਰੂ ਹੋਊਗੀ। ਇਹ ਔਨ ਰਿਕਾਰਡ ਕਹਿੰਦੇ ਆ ਇਹਨੂੰ। ਐਡਾ ਵੱਡਾ ਮੇਰੇ ਤੋਂ ਕੰਮ ਕਰਵਾ ਲਿਆ ਗੁਰੂ ਸਾਹਿਬ ਨੇ ਆਪ, ਫਿਰ ਹੁਣ ਪ੍ਰਧਾਨਗੀਆਂ, ਪੈਸਾ ਕੋਈ ਮਾਇਨੇ ਰੱਖਦਾ? ਕੋਈ ਮਾਇਨੇ ਰੱਖਦਾ? ਆ ਜਿਹੜੇ ਪੰਥ ਵਾਲੇ ਕਹਾਉਂਦੇ ਆਪਣੇ ਆਪ ਨੂੰ, ਇਹਨਾਂ ਨੇ ਕਦੇ ਅਰਜੀ ਵੀ ਨਹੀਂ ਦਿੱਤੀ ਉੱਥੇ। ਚਲੋ ਮੈਂ ਮੰਨ ਲੈਂਦਾ ਕਿ ਰਿਜੈਕਟ ਕਰਤੀ ਜੀ, ਅਰਜੀ ਦਿੱਤੀ ਵੀ ਨਹੀਂ। ਉਹ ਅਠਾਈ ਤਰੀਕ ਨੂੰ ਜਦੋਂ ਪਤਾ ਲੱਗਿਆ ਸਤਾਈ ਤਰੀਕ ਨੂੰ ਸ਼ਰਧਾਂਜਲੀ ਹੋ ਗਈ, ਪੂਰੀ ਦੁਨੀਆ 'ਚ ਖਬਰ ਫੈਲ ਗਈ। ਅਠਾਈ ਤਰੀਕ ਨੂੰ ਸੁਖਦੇਵ ਸਿੰਘ ਢੀਂਡਸਾ ਰਾਜ ਸਭਾ 'ਚ ਐਪਲੀਕੇਸ਼ਨ ਲੈ ਕੇ ਚਲਿਆ ਗਿਆ ਤੇ ਸਪੀਕਰ ਕੋਲੇ, ਕਹਿੰਦਾ ਸ਼ਰਧਾਂਜਲੀ ਦਿਓ। ਕਹਿੰਦਾ ਜੀ ਕੱਲ ਸੀ, ਉਹ ਤਾਂ ਹੋ ਗਈ, ਉਹ ਤਾਂ ਕੱਲ। ਉਹਨੂੰ ਇਹੀ ਨਹੀਂ ਪਤਾ ਕਿ ਕਦੋਂ ਸੀ। ਕਦੇ ਕੋਈ ਕਦੇ ਕੋਈ ਗੁਰੂ ਸਾਹਿਬ ਨਾਲ ਕੋਈ ਕਦੇ ਲਿਵ ਲੱਗੀ ਹੋਵੇ ਤਾਂ ਪਤਾ ਲੱਗੇ, ਕਦੇ ਇਹਨਾਂ ਨੂੰ ਪਤਾ ਲੱਗੇ ਕਿ ਕਿਵੇਂ ਕੁਰਬਾਨੀਆਂ ਹੋਈਆਂ ਨੇ। ਇਹ ਤਾਂ ਬਸ ਜਦੋਂ ਹਾਰ ਜਾਂਦੇ ਨੇ, ਪੰਥ ਖਤਰੇ 'ਚ ਹੈ ਜੀ, ਪੰਥ ਨੂੰ ਬਚਾਓ। ਉਹ ਭਾਈ ਪੰਥ ਬਹੁਤ ਵੱਡਾ ਸਾਡਾ, ਪੰਥ ਬਹੁਤ ਮਜ਼ਬੂਤ ਹੈ। ਇਹ ਪੰਥ ਅਕਾਲੀ ਦਲ ਦੇ ਹਾਰਨ ਨਾਲ ਕੋਈ ਖਤਰੇ 'ਚ ਨਹੀਂ ਹੁੰਦਾ। ਤੁਸੀਂ ਆਪਦੀ ਫਿਕਰ ਕਰੋ। ਆ ਹੁਣ ਤੁਰੇ ਫਿਰਦੇ ਨੇ, ਪਰਿਵਾਰ ਬਚਾਓ, ਕਿਹੜਾ ਪੰਜਾਬ ਬਚਾਓ। ਤੁਸੀਂ ਦੇਖ ਲਓ ਇਹ ਕਿੰਨੇ ਕੁ ਪੰਜਾਬ ਪ੍ਰਤੀ ਵਫਾਦਾਰ ਨੇ ਜਾਂ ਕਿੰਨੇ ਕੁ ਪੰਜਾਬ ਲਈ ਕਸ਼ਟ ਝੱਲ ਸਕਦੇ ਨੇ। ਇਹ ਗੱਲ ਗੱਲ ਤੇ ਕਹਿੰਦੇ ਨੇ ਨਾ ਕੁਰਬਾਨੀਆਂ ਦੇਣੀਆਂ ਨੇ, ਕੁਰਬਾਨੀਆਂ ਦਿੱਤੀਆਂ ਨੇ। ਉਹ ਜਿਹੜੀ ਕਾਰ ਜੀਪ, ਜਿਹੜੀ ਕਾਰ ਦੇ ਉੱਤੇ ਬੈਠਣ ਲੱਗਿਆ, ਜਿਹੜੀ ਗੱਡੀ ਦੇ ਉੱਪਰ ਬੈਠਣ ਲੱਗਿਆ Sukhbir badal, ਉਹਦੇ ਉੱਤੇ ਛੱਤ ਪਾ ਲਈ ਤਾਂ ਕਿ ਮੈਨੂੰ ਧੁੱਪ ਨਾ ਲੱਗੇ, ਤੇ ਮੂਹਰੇ ਵਲੰਟੀਅਰ ਮੋਟਰਸਾਈਕਲ ਤੇ ਏਦਾਂ ਹੀ ਨੇ। ਫਿਰ ਜਾਂ ਤਾਂ ਕੱਲੇ ਕੱਲੇ ਮੋਟਰਸਾਈਕਲ ਤੇ ਛੱਤ ਪਵਾ ਭਰਾਵਾ, ਨੇ ਤੂੰ ਕੱਲਾ ਹੈ, ਫਿਰ ਧੁੱਪ ਤੈਨੂੰ ਹੀ ਲੱਗਦੀ ਹੈ ਕੱਲੇ ਨੂੰ। ਵੀਰੋ ਇਹ ਟੈਂਪਰੇਚਰ ਪੁੱਛ ਕੇ ਤੁਰਨ ਵਾਲੇ ਬੰਦੇ ਨੇ ਕਿ ਕਿੰਨਾ ਟੈਂਪਰੇਚਰ ਹੈ? ਸਰ ਚਾਲੀ ਹੈ। ਓਕੇ, ਜਦੋਂ ਪੈਂਤੀ ਕੁ ਰਹਿ ਗਿਆ ਦੱਸਿਓ, ਉਦੋਂ ਪੰਜਾਬ ਬਚਾਉਣ ਚੱਲਾਂਗੇ। ਲੈ ਬਚਾ ਲਓ ਪੰਜਾਬ ਇਹਨਾਂ ਤੋਂ। ਸੋ ਇਹਨੇ ਇਹਨਾਂ ਦਾ ਕੀ ਲੈਣਾ ਦੇਣਾ ਇਹਨਾਂ ਦਾ ਆਪਣੇ ਨਾਲ ਕੋਈ, ਇਹਨਾਂ ਦਾ ਕੋਈ ਆਪਣੇ ਨਾਲ ਆਪਣੀ ਜ਼ਿੰਦਗੀ ਨਾਲ ਕੋਈ ਮੇਲ ਨਹੀਂ ਖਾਂਦੀ ਕੋਈ ਚੀਜ਼, ਨਾ ਇਹਨਾਂ ਦਾ ਰਹਿਣ ਸਹਿਣ ਆਪਣੇ ਨਾਲ ਮਿਲੇ। ਮੈਂ ਕਿੱਦਾਂ ਦਾ ਕਹੀ ਜਾਂਦਾ ਯਾਰ, ਤੁਸੀਂ ਪੰਜਾਬ ਦੇ ਬਹੁਤ ਵੱਡੇ ਹਿਤੈਸ਼ੀ ਹੋ। ਸੌ ਚੋਂ ਤੇਤੀ ਵਾਲਾ ਪਾਸ ਹੁੰਦਾ, ਚੱਲ ਮੈਂ ਪੱਚੀ ਕਰ ਦੇਣਾ, ਅੱਜ ਮੋਗੇ ਤੋਂ ਵੀਹ ਕਰ ਦੇਣਾ, ਚੱਲ ਵੀ ਸੌ ਚੋਂ ਵੀਹ ਨੰਬਰ ਪੰਜਾਬੀ ਦੇ ਪੇਪਰ ਚੋਂ ਲਿਖਤੀ ਟੈਸਟ ਚੋਂ ਲੈ ਕੇ ਪਾਸ ਕਰ ਲੈਣ ਬਾਜਵਾ, ਜੋ ਸਿੱਧੂ, ਮਜੀਠੀਆ, Sukhbir badal, ਲੈ ਸੌ ਚੋਂ ਵੀਹ ਨੰਬਰ ਪੰਜਾਬੀ ਚੋਂ ਲਿਖਤੀ ਟੈਸਟ ਦੇ ਵਿੱਚੋਂ ਲੈ ਲੈਣ ਵੀਹ ਨੰਬਰ, ਮੈਂ ਮੰਨ ਜੂਗਾ ਪੰਜਾਬ ਦੇ ਵੀ ਬਹੁਤ ਹਿਤੈਸ਼ੀ ਨੇ। ਨਾਲੇ ਚਲੋ ਐਂ ਕਰਦੇ ਆਂ, ਥੋੜਾ ਜਿਹਾ ਪੇਪਰ ਵੀ ਲੀਕ ਕਰ ਦਾਂਗੇ, ਲੀਕ ਕਰ ਦਾਂਗੇ ਵੀ ਆਹ ਸਵਾਲ ਆਊਗਾ, ਪੰਜਾਬ ਦੀ ਰਾਜਧਾਨੀ ਕਿਹੜੀ ਹੈ? ਮੈਨੂੰ ਵੀ ਪਤਾ ਕਿ ਇਹਨਾਂ ਨੂੰ ਵੀ ਪਤਾ ਹੈ ਕਿ ਚੰਡੀਗੜ੍ਹ, ਪਰ ਮੈਨੂੰ ਇੰਨਾ ਪੱਕਾ ਪਤਾ ਹੈ ਲੀਕ ਕਰਕੇ ਵੀ ਇਸ ਸਵਾਲ 'ਚ ਉਹਨਾਂ ਨੂੰ ਨੰਬਰ ਨਹੀਂ ਆਉਣੇ, ਕਿਉਂਕਿ ਇਹ ਤਾਂ ਪਤਾ ਵੀ ਚੰਡੀਗੜ੍ਹ ਹੈਗੀ ਹੈ, ਲਿਖਣਗੇ ਕਿਵੇਂ? ਅੱਛਾ, ਇਹਨਾਂ ਨੇ ਪਾ ਦੇਣਾ ਚੱਚੇ ਨੂੰ ਟਿੱਪੀ, ਡੱਡੇ ਨੂੰ ਬਿਹਾਰੀ, ਗਾਗਾ ਡਾੜਾ, ਗੱਗਾ ਡਾੜਾ, ਹੈ ਨਾ? ਇਹ ਵੀ ਗਲਤ ਹੋਊਗਾ ਕਿਉਂਕਿ ਡਾੜੇ ਦੇ ਪੈਰ 'ਚ ਹਾ ਪੈਂਦਾ। ਇਹ ਪੈਰ 'ਚ ਹਾਇਆ ਹੋਏ ਵਾਲੇ ਕਿੱਥੇ ਨੇ? ਇਹ ਤਾਂ you me yo no thank you ਆ ਤਾਂ। ਸਾਨੂੰ ਕਹਿੰਦੇ ਮਟੀਰੀਅਲ ਕਿਹੋ ਜਿਹਾ ਆ ਗਿਆ ਹੈ। ਉਹ ਸਾਡੇ ਜਵਾਕ ਜਿੱਤਿਆ ਏ, ਕਹਿੰਦੇ ਕਿਹੋ ਜਿਹਾ ਮਟੀਰੀਅਲ ਆ ਗਿਆ, ਕਿਹੋ ਜਿਹਾ ਮਟੀਰੀਅਲ ਆ ਗਿਆ। ਉਹ ਭਾਈ ਮਟੀਰੀਅਲ ਤਾਂ ਤੁਸੀਂ ਹੋ, ਹੁਣ ਤੱਕ ਕਿਸੇ ਨੇ ਪੁੱਛਿਆ ਹੀ ਨਹੀਂ ਤੁਹਾਨੂੰ। ਸੋ ਇਸ ਕਰਕੇ ਪੰਜਾਬੀਓ ਪੰਜਾਬ ਦੇ ਨਾਲ ਖੜੋ। ਹੁਣ ਵੇਲਾ ਦੋ ਮਹੀਨੇ ਪੰਜਾਬ ਦੇ ਨਾਮ ਲਾ ਦਿਓ। ਅੱਜ ਜਿਹੜੇ ਥੋੜਾ ਬਹੁਤ ਵਿਸ ਜਿਹਾ ਘੋਲਦੇ ਨੇ, ਆ ਸਹਿਕਦੇ ਜੇ ਨੇ, ਇਹਨਾਂ ਦਾ ਕੰਮ ਕਰੋ ਖਤਮ। ਉਹ ਤੋਂ ਬਾਅਦ ਇੱਕ ਜੂਨ ਨੂੰ ਤੁਹਾਡੀ ਜ਼ਿੰਮੇਵਾਰੀ ਖਤਮ ਤੇ ਮੇਰੀ ਸ਼ੁਰੂ। ਉਹ ਤੋਂ ਬਾਅਦ ਮੈਂ ਦਿਖਾਊਂਗਾ ਕਿ ਪੰਜਾਬ ਸੋਨੇ ਦੀ ਚਿੜੀ ਕਿਵੇਂ ਬਣ ਸਕਦਾ ਹੈ। ਇਹਨਾਂ ਨੇ ਇਹਨਾਂ ਨੇ ਠੇਕਾ ਹੀ ਲੈ ਰੱਖਿਆ ਸੀ ਵੀ ਸਾਡਾ ਹੀ ਹੁੰਦਾ ਹੈ ਰਾਜ। ਐਂ ਕਿਵੇਂ ਹੁੰਦਾ ਤੁਹਾਡਾ ਰਾਜ ਬਈ? ਅਸੀਂ ਕਾਹਦੇ ਵਾਸਤੇ ਆ ਬਈ ਇੱਥੇ? ਅਸੀਂ ਅਸੀਂ ਪੰਜਾਬ 'ਚ ਵਾਰਿਸ ਤਾਂ ਤੁਸੀਂ ਹੋ ਅਸਲੀ ਪੰਜਾਬ ਦੇ। ਇਹਨਾਂ ਨੂੰ ਇਹਨਾਂ ਨੂੰ ਕੌਣ ਪੁੱਛਦਾ? ਸੋ ਇਹ ਇਸੇ ਕਰਕੇ ਹੁਣ ਦੁਖੀ ਨੇ। ਮੈਂ ਤਾਂ ਵਿਧਾਨ ਸਭਾ ਜਿੰਦਾ ਲੈ ਗਿਆ ਸੀ, ਮੈਂ ਜਿੰਦਾ ਬਾਹਰੋਂ ਲਾਉਣ ਵਾਸਤੇ ਨਹੀਂ ਕਿਹਾ ਸੀ। ਮੈਂ ਕਿਹਾ ਸੀ ਜੀ ਇਹ ਵਿਰੋਧੀ ਧਿਰ ਵਾਲੇ ਨਾ ਆਪ ਬੋਲ ਕੇ ਭੱਜ ਜਾਂਦੇ ਨੇ, ਅੰਦਰੋਂ ਜਿੰਦਾ ਲਾਓ। ਉਦੋਂ ਜਿੰਦੇ ਤੇ ਲੜ ਪਏ। ਤੇ ਫਿਰ ਐਂ ਕਰਿਓ, ਇੱਕ ਤਰੀਕ ਨੂੰ ਜਿੰਦੇ ਲਾ ਦਿਓ, ਚਾਰ ਤਰੀਕ ਨੂੰ ਚਾਬੀ ਮੇਰੇ ਕੋਲੇ ਆਜੂ। ਲੈ ਹੁਣ ਦੇਖਿਓ ਫਿਰ ਪੰਜਾਬ ਦੇ ਖਜ਼ਾਨੇ ਦੀ ਚਾਬੀ ਤੁਹਾਡੇ ਕੋਲੇ, ਇਹਨਾਂ ਨੇ ਜਿੰਦੇ ਦੀ ਚਾਬੀ ਮੇਰੇ ਕੋਲੇ। ਤੇ ਉਹ ਤੋਂ ਬਾਅਦ ਮਜਾਲ ਹੈ ਕੋਈ ਸੈਂਟਰ ਇੱਕ ਪੈਸਾ ਵੀ ਸਾਡਾ ਰੋਕ ਲੇ। ਆ ਪਿਛਲੇ ਦਿਨ ਹੀ ਅਫਵਾਹ ਫੈਲਾਤੀ, ਭਗਵੰਤ ਮਾਨ ਤਾਂ ਜੀ ਅਮੀਰਾਂ ਨੂੰ ਮੰਡੀਆਂ ਖੋਲ ਕੇ। ਮੈਂ ਬਾਈ ਦੋ ਹਜ਼ਾਰ ਤੇਰਾਂ ਤੋਂ ਚੱਲੀ ਜਾਂਦਾ, ਅਸੀਂ ਤਾਂ ਸਗੋਂ ਬੰਦ ਕੀਤੇ ਆ। ਆ ਡਗਰੂ ਵਾਲਾ ਆ ਨਾਲ ਉਹ ਭਾਈ ਅਸੀਂ ਤਾਂ ਮੰਡੀਆਂ ਵਧਾਈਆਂ ਨੇ, ਸਾਨੂੰ ਪ੍ਰਾਈਵੇਟ ਮੰਡੀਆਂ ਬਣਾਉਣ ਦੀ ਕੀ ਲੋੜ ਹੈ? ਸਾਡੇ ਕੋਲ ਸਰਕਾਰੀ ਮੰਡੀਆਂ ਇੰਨੀਆਂ ਨੇ, ਅਸੀਂ ਤਾਂ ਪਿਛਲੀ ਵਾਰ ਨਾਲੋਂ ਮੰਡੀਆਂ ਵਧਾਈਆਂ ਨੇ। ਹਰ ਗੱਲ ਤੇ ਪੁੱਛਦੇ ਨਹੀਂ, ਕਰਦੇ ਨਹੀਂ, ਚੱਕ ਤੜਕੇ ਉੱਠਣ ਸਾਰ ਕਹਿੰਦੇ ਕੀ ਹੈ, ਅੱਛਾ ਭਗਵੰਤ ਮਾਨ ਦੇ ਖਿਲਾਫ ਹੈ, ਚੱਕ ਦਿਓ। ਬਾਅਦ ਚ ਮਾਫੀਆਂ ਮੰਗਣੀਆਂ ਪੈਂਦੀਆਂ। ਉਹ ਜਾਖੜ ਕਹਿੰਦਾ ਝਾਕੀ ਕਹਿੰਦਾ ਛੱਬੀ ਜਨਵਰੀ ਵਾਲੀ ਤਾਂ ਨਹੀਂ ਕਹਿੰਦਾ ਲਾਈ, ਕਹਿੰਦਾ ਉਹ 'ਚ ਕੇਜਰੀਵਾਲ ਤੇ ਭਗਵੰਤ ਮਾਨ ਨੇ ਆਪਦੀ ਫੋਟੋ ਲਾ ਲਈ ਸੀ। ਮੈਂ ਕਿਹਾ ਚੱਲ ਮੈਂ ਰਾਜਨੀਤੀ ਛੱਡ ਦੂੰਗਾ, ਤੂੰ ਦਿਖਾ ਦੇ ਕਿਹੜੇ ਮਾਡਲ 'ਚ ਫੋਟੋ ਲਾਈ ਸੀ। ਬਾਅਦ ਜਦੋਂ ਸਰਕਾਰ ਨੇ ਕਲੀਅਰ ਕਰਤਾ, ਗੌਰਮੈਂਟ ਨੂੰ ਦੱਸਣਾ ਪੈ ਗਿਆ ਵੀ ਕੋਈ ਫੋਟੋ ਨਹੀਂ ਲਾਈ ਸੀ, ਫਿਰ ਕਹਿੰਦਾ ਹਾਂ ਨਿੱਜੀ ਵਿਚਾਰ ਨੇ ਮੇਰੇ, ਨਿੱਜੀ ਵਿਚਾਰ। ਦੱਸ ਹੱਦ ਹੈ ਯਾਰ। ਹੁਣ ਕੋਈ ਪਤਾ ਨਹੀਂ ਕਦੋਂ ਕਿਹੜਾ ਕਿੱਧਰ ਨੂੰ ਚੱਲ ਜੇ, ਇਹਨਾਂ ਕੋਲੇ ਇਹਨਾਂ ਦਾ ਬੁਰਾ ਹਾਲ ਹੈ। ਪੰਦਰਾਂ ਦਿਨ ਪਹਿਲਾਂ ਕਹਿੰਦੇ ਸੀ ਕਿ ਭਾਜਪਾ ਨਾਲ ਸਾਡਾ ਸਮਝੌਤਾ ਹੋਣਾ ਬੜਾ ਜ਼ਰੂਰੀ ਹੈ, ਕਿਉਂਕਿ ਹਿੰਦੂ ਸਿੱਖ ਏਕਤਾ, ਭਾਈਚਾਰਕ ਸਾਂਝ ਇਹਦੇ ਨਾਲ ਬਣੀ ਰਹੂਗੀ। ਇਹੀ ਕਹਿੰਦੇ ਸੀ ਅਕਾਲੀ ਦਲ ਵਾਲੇ। ਜਦੋਂ ਉਹਨਾਂ ਨੇ ਜਵਾਬ ਦਿੱਤਾ ਕੱਲ ਪਰਸੋਂ, ਕਹਿੰਦੇ ਭੁੱਲ ਜਾਓ ਦਿੱਲੀ ਵਾਲਿਆਂ ਨੂੰ, ਇਹ ਤਾਂ ਬਹੁਤ ਮਾੜੇ ਨੇ ਬਈ, ਸਾਨੂੰ ਹੀ ਪਾਓ ਵੋਟਾਂ। ਹੱਦ ਹੈ ਯਾਰ, ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ, ਤੁਹਾਡੇ ਹਿਸਾਬ ਨਾਲ ਹੀ ਚੱਲੀਏ। ਕਦੇ ਉੱਧਰ ਨੂੰ ਚਲੇ ਜਾਂਦੇ ਹੋ, ਕਦੇ ਇੱਧਰ ਨੂੰ ਚਲੇ ਜਾਂਦੇ ਹੋ, ਕਦੇ ਫੇਰ ਉੱਧਰ ਨੂੰ, ਕਦੇ ਫੇਰ ਇੱਧਰ ਨੂੰ। ਉਹ ਮੈਨੂੰ ਪੱਤਰਕਾਰ ਕਹਿੰਦੇ ਜੀ ਸੁਖਦੇਵ ਸਿੰਘ ਢੀਂਡਸਾ ਦੀ ਤੇ ਉਹਦੇ ਮੁੰਡੇ ਦੀ ਘਰ ਵਾਪਸੀ ਹੋ ਗਈ। ਮੈਂ ਕਿਹਾ ਕਿਹੜੇ ਘਰ 'ਚ ਵਾਪਸੀ ਹੋ ਗਈ? ਕਹਿੰਦੇ ਅਕਾਲੀ ਦਲ 'ਚ ਆ ਗਏ। ਮੈਂ ਕਿਹਾ ਇਹ ਤਾਂ ਆਪਦੇ ਘਰ ਹੀ ਮੁੜੇ ਨੇ। ਕਹਿੰਦੇ ਹਾਂ ਜੀ ਘਰ ਵਾਪਸੀ ਹੋ ਗਈ। ਮੈਂ ਕਿਹਾ ਇਹ ਤਾਂ ਆਪ ਹੀ ਗਏ ਸੀ, ਆਪ ਹੀ ਮੁੜ ਆਏ, ਇਹਨੂੰ ਕਹਿੰਦੇ ਹੋ ਘਰ ਵਾਪਸੀ। ਉਹਦੇ ਮੰਨਾਂਗੇ ਜਿਹੜੇ ਘਰ ਲੋਕਾਂ ਨੇ ਇਹਨਾਂ ਤੋਂ ਖੋਹੇ ਨੇ ਨਾ ਚੰਡੀਗੜ੍ਹ ਵਾਲੇ, ਜਿਹਦੇ ਉਹਨਾਂ ਘਰਾਂ 'ਚ ਵਾਪਸੀ ਹੋ ਗਈ, ਉਹਦੇ ਮੰਨ ਜਾਵਾਂਗੇ। ਉਹਨਾਂ ਘਰਾਂ 'ਚ ਕੋਈ ਨਹੀਂ ਵੜਨ ਦਿੰਦਾ ਇਹਨਾਂ ਨੂੰ। ਇਹ ਤਾਂ ਉੱਥੋਂ ਸੋਫੇ ਸੂਫੇ ਵੀ ਚੱਕ ਲਿਆਏ ਸੀ ਵੀ ਪੱਕਾ ਹੀ ਲੱਗ ਗਿਆ ਕੰਮ, ਕਮਾ ਹੋ ਗਿਆ। ਉਹਨਾਂ ਘਰਾਂ 'ਚ ਨਹੀਂ ਵੜਨ ਦਿੰਦਾ ਕੋਈ, ਮੈਨੂੰ ਪਤਾ ਹੈ, ਮੈਂ ਲੋਕਾਂ 'ਚ ਹੀ ਰਿਹਾ, ਲੋਕ ਦੱਸ ਦਿੰਦੇ ਇੱਕ ਗੱਲ ਨਾਲ ਹੀ, ਕਿਉਂਕਿ ਲੋਕਤੰਤਰ 'ਚ ਲੋਕ ਵੱਡੇ ਨੇ। ਸੋ ਮੈਂ ਅੱਜ ਇੱਥੇ ਇਹ ਕੋਈ ਰੈਲੀ ਨਹੀਂ, ਤਾਂ ਆਪਣਾ ਵਲੰਟੀਅਰਾਂ ਦਾ ਇੱਕ ਛੋਟਾ ਜਿਹਾ ਮਿਲਣੀ ਹੈ। ਜਿੱਦੇ ਰੈਲੀ ਕੀਤੀ ਉਹਦੇ ਦੇਖਿਓ ਇਹਨਾਂ ਨੂੰ ਹੁੰਦਾ ਕੀ ਹੈ ਯਾਰ। ਦੋ ਸਾਲਾਂ 'ਚ ਹੀ ਹਾਲਤ ਦੇਖ ਲਓ, ਗਾਲਾਂ ਹੀ ਕੱਢਣ ਲੱਗ ਗਏ ਸਿੱਧੀਆਂ, ਮੈਨੂੰ ਤਾਂ ਸਿੱਧੇ ਹੀ ਪੈਣ ਲੱਗ ਗਏ ਹੋਣਾ ਨਾ। ਦੋ ਸਾਲਾਂ 'ਚ ਇਹਨਾਂ ਦੀ ਆਹ ਹਾਲਤ ਹੋ ਗਈ, ਜਦੋਂ ਚਾਰ ਸਾਲ ਹੋ ਗਏ ਆਪਣੀ ਸਰਕਾਰ ਨੂੰ ਐਂ ਚੱਲਦੇ ਨੂੰ, ਇਹ ਤਾਂ ਸੜਕ ਤੇ ਆ ਕੇ ਲੋਕਾਂ ਦੇ ਰੋੜੇ ਵੱਟੇ ਮਾਰਨ ਲੱਗ ਜਾਣਗੇ ਯਾਰ। ਹਾਲਤ ਕੀ ਕਰਤੀ ਇਹਨਾਂ ਨੇ। ਮੇਰੇ ਬੱਤੀ ਦੰਦ ਨੇ, ਮੇਰੀ ਗੱਲ ਸੱਚੀ ਹੋ ਜਾਂਦੀ ਹੈ। ਮੈਂ ਕਿਤੇ ਕਿਹਾ ਸੀ, ਪਤਾ ਨਹੀਂ ਦੋ ਹਜ਼ਾਰ ਸਤਾਰਾਂ ਚ ਕਿਹਾ ਸੀ, ਪਤਾ ਨਹੀਂ ਬਾਈ ਚ, ਵੀ ਜਿਸ ਹਿਸਾਬ ਨਾਲ ਇਹ ਬਿਆਨ ਜੇ ਦੇਈ ਜਾਂਦੇ ਆ, ਬੌਲੇ ਜੇ ਹੋਏ ਪਏ ਆ, ਕਦੇ ਇੱਧਰ ਨੂੰ ਕਦੇ ਇੱਧਰ ਨੂੰ ਕਦੇ ਊਂ। ਮੇਰੇ ਹਿਸਾਬ ਨਾਲ ਮੈਨੂੰ ਲੱਗਦਾ ਮੈਨੂੰ ਸਰਕਾਰ ਦੇ ਖਰਚੇ ਤੇ ਕੋਈ ਪਾਗਲਖਾਨਾ ਵੀ ਖੋਲ੍ਹਣਾ ਪੈ ਸਕਦਾ ਹੈ, ਕਿਉਂਕਿ ਹੋਰ ਕਿਸੇ ਸਟੇਟ ਨੇ ਤਾਂ ਲੈਣੇ ਨਹੀਂ, ਸਾਹਮਣੇ ਤਾਂ ਆਪਾਂ ਨੂੰ ਹੀ ਪੈਣੇ ਨੇ ਇਹ।
ਪਰ ਕੋਈ ਸਿਆਣੇ ਵਾਲੀ ਗੱਲ ਕਰਦੇ ਆ, ਕਿਉਂਕਿ ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਇਹਨਾਂ ਦੀ ਮੱਤ ਵੱਜੀ ਹੋਈ ਹੈ, ਹੁਣ ਸਮਝ ਨਹੀਂ ਆ ਰਹੀ ਕਰੀਏ ਕੀ, ਬੰਦੇ ਨਹੀਂ ਲੱਭ ਰਹੇ।